ਉਹ ਕੁੜੀ ਆਖਨੀ ਗਗਨ ਆ ਉਹਦਾ ਨਾਂ ਖਨੀ ਸਿੱਧੂ, ਉਹਦਾ ਪਹਿਲਾਂ ਵੀ ਕਹਿੰਦੇ ਇੱਕ ਦੋ ਥਾਵੇਂ ਮਸਲਾ ਆਏ ਹੋਇਆ।
ਵੀ ਜਥੇਦਾਰ ਕੋਲ ਖੁੰਡੀ ਫੜ ਰਿਹਾ ਸੀ ਉਹ। ਆਹ ਦੇਖੋ ਕਿੰਨਾ ਝੂਠ।
ਆ ਲੈਨੇ ਅਸੀਂ ਇਹਦੇ ਵਿੱਚ ਸਟਾਮ।
ਨੇ ਕਈ ਪੱਤਰਕਾਰ ਵੀ ਨੇ ਵਿੱਚ ਆਪਦੇ ਆਪ ਨੂੰ ਕਹਾਉਂਦੇ ਵੀ।
ਕਈ ਕਹਿੰਦੇ ਨੇ ਜੀ ਕਿਹਨੂੰ ਅਧਿਕਾਰ ਦਿੱਤਾ ਨਿਹੰਗ ਸਿੰਘਾਂ ਨੇ?
ਨਿਹੰਗ ਸਿੰਘਾਂ ਨੂੰ ਬੀਬੀ ਤੁਹਾਡੇ ਸਿਰ ਤੇ ਆ ਚੁੰਨੀਆਂ ਨਹੀਂ ਰਹਿਣੀਆਂ ਤੀਆਂ।
ਸੱਤ ਪੀੜ੍ਹੀਆਂ ਤੱਕ ਖੌਫ ਹੁੰਦਾ ਸੀ, ਧੀਆਂ ਉੱਜੜਦੀਆਂ ਨਹੀਂ, ਵਸਦੀਆਂ ਸੀ।
ਕੁੜੀ ਕਲਿਆਉਂਦੀ ਆ। ਉੱਥੇ ਇੱਕ ਪੱਤਰਕਾਰ ਰੌਲਾ ਪਾਈ ਜਾਂਦਾ ਵੀ ਨਿਹੰਗਾਂ ਸਿੰਘਾਂ ਨੂੰ ਕਿਹਨੇ ਹੱਕ ਦਿੱਤਾ?
ਦੋਸਤੋ, ਇਸ ਵਕਤ ਕਿਸ਼ਨਗੜ੍ਹ ਪਿੰਡ ਦੇ ਵਿੱਚ ਖੜੇ ਹੈਗੇ, mansa ਜ਼ਿਲ੍ਹਾ ਪੈ ਜਾਂਦਾ ਹੈ। ਇੱਥੇ ਬਾਬਾ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਅਰਬਾਂ ਖਰਬਾਂ, ਜਥੇਦਾਰ shersingh ਤੇ ਜਥੇਦਾਰਨੀ ਮਾਤਾ ਮਨਪ੍ਰੀਤ ਕੌਰ, ਜੋ ਕਿ ਧੀਆਂ ਦੇ ਮਸਲੇ ਨਿਬੇੜਦੇ ਨੇ। ਮੈਨੂੰ ਲੱਗਦਾ ਵੀ ਸੈਂਕੜਿਆਂ ਤੱਕ ਜਾਣ ਵਾਲੀ ਗੱਲ ਹੈ, ਜਿਹੜੇ ਮਸਲੇ ਇਹ ਤੋਂ ਪਹਿਲਾਂ ਨਿਬੇੜ ਚੁੱਕੇ ਨੇ, ਦਰਜਨਾਂ ਮਸਲੇ ਰੋਜ਼ਾਨਾ ਆ ਰਹੇ ਨੇ। ਆ ਦੇਖ ਸਕਦੇ ਹੋ, ਲੁਧਿਆਣੇ ਤੋਂ ਆਈਆਂ ਨੇ ਧੀਆਂ ਭੈਣਾਂ, ਕੋਈ ਤਲਵੰਡੀ ਸਾਬੋ ਤੋਂ। ਹਾਂ ਭਾਈ, ਕਿੱਥੋਂ ਆਏ ਹੋ? ਫਿਰੋਜ਼ਪੁਰ ਤੋਂ ਆਏ ਨੇ, ਦੇਖ ਸਕਦੇ ਹੋ ਜੀ। ਆਪਾਂ ਜੀ ਆ ਲੁਧਿਆਣੇ ਤੋਂ ਆਏ ਨੇ। ਆਪਾਂ ਜੀ ਆ ਲੁਧਿਆਣੇ ਤੋਂ, ਦੇਖ ਸਕਦੇ ਹੋ। ਹੁਣ ਕਈ ਕਹਿੰਦੇ ਨੇ ਜੀ ਕਿਹਨੂੰ ਅਧਿਕਾਰ ਦਿੱਤਾ ਨਿਹੰਗ ਸਿੰਘਾਂ ਨੇ? ਹੁਣ ਮੈਨੂੰ ਇਹ ਦੱਸੋ ਵੀ ਧੀਆਂ ਜਿਹੜੀਆਂ ਘਰਾਂ 'ਚ ਰੁਲ ਰਹੀਆਂ ਨੇ, ਸਹੁਰੇ ਤੰਗ ਕਰਦੇ ਨੇ, ਕਿਤੇ ਸੱਸਾਂ ਵੀ ਤੰਗ ਨੇ ਉਹਨਾਂ ਨੂੰ ਭਲਾ। ਹੁਣ ਮੈਨੂੰ ਇਹ ਦੱਸ, ਜੇ ਨਿਹੰਗ ਸਿੰਘ ਜਥੇਬੰਦੀਆਂ ਘਰ ਵਸਾਉਂਦੀਆਂ ਨੇ, ਕਿੱਧਰਲਾ ਮਾੜਾ ਕੰਮ ਹੈ? ਅੱਛਾ, ਹੋਰ ਸੁਣੋ, ਕਈ ਮੈਂ ਤਾਂ ਮੂਰਖੇ ਕਹੂੰਗਾ, ਮੇਰੇ ਖਿਲਾਫ ਹੈ, ਸਾਡੇ ਖਿਲਾਫ ਬੋਲੀ ਜਾਂਦੇ ਨੇ ਬਹੁਤ ਮੂਰਖ। ਅਸੀਂ ਹਾਥੀ ਵਾਲੀ ਚਾਲ ਚੱਲਦੇ ਹਾਂ, ਅਸੀਂ ਜਵਾਬ ਨਹੀਂ ਦਿੰਦੇ, ਪਰ ਬਾਬੇ ਸਾਥੋਂ ਵੀਡੀਓ ਪਾਉਂਦੇ ਨੇ, ਅਸੀਂ ਪਾਉਂਦੇ ਆ, ਲੋਕਾਂ ਤੱਕ ਸੁਨੇਹਾ ਜਾਂਦਾ ਵੀ ਯਾਰ ਧੀਆਂ ਨੂੰ ਵਸਾਓ। ਕਈ ਵੀਡੀਓ ਦੇਖ ਕੇ ਵਸਾਉਣ ਲੱਗੇ ਡਰਦੇ, ਉਸਨੇ ਵੀ ਸਾਡੇ ਖਿਲਾਫ ਬੋਲੀ ਜਾਂਦੇ ਨੇ ਕਈ ਲੋਕ, ਡੰਗਰ ਲੋਕ। ਤੇ ਆਪਾਂ ਕਿੱਥੋਂ ਆਏ ਭਾਈ? ਦੇਖੋ ਜੀ, ਲੁਧਿਆਣੇ ਤੋਂ ਆਏ ਨੇ। ਆਪਾਂ ਕਿੱਥੋਂ ਆਏ ਭਾਈ? ਤਲਵੰਡੀ ਸਾਬੋ ਤੋਂ ਆਏ ਨੇ। ਹੁਣ ਤੁਸੀਂ ਹਿਸਾਬ ਲਾਓ, ਗੱਲਬਾਤ ਕਰਦੇ ਆ। ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਧੀਆਂ ਸਾਡੇ ਕੋਲ ਆਉਂਦੀਆਂ ਨੇ, ਜਿਵੇਂ ਦੁਖੀ ਨੇ, ਹੁਣ ਅੱਜ ਕਈ ਮਸਲੇ ਆਏ ਨੇ ਕਈ ਪਿੰਡਾਂ ਦੇ ਵਿੱਚੋਂ, ਅਸੀਂ ਵਸਾਉਂਦੇ ਹਾਂ ਉਹਨਾਂ ਨੂੰ। ਕਈ ਮੂਰਖ ਬੰਦੇ ਨੇ, ਕਈ ਪੱਤਰਕਾਰ ਵੀ ਨੇ ਵਿੱਚ ਆਪਦੇ ਆਪ ਨੂੰ ਕਹਾਉਂਦੇ ਵੀ ਅਸੀਂ ਪੱਤਰਕਾਰ ਆ, ਉਹ ਸਾਡੇ ਖਿਲਾਫ ਹੀ ਬੋਲੀ ਜਾਂਦੇ ਆ ਵੀ ਬਾਬੇ ਧੱਕੇ ਕਰਦੇ, ਸਾਨੂੰ ਦਿਖਾਉਣ ਤਾਂ ਸਹੀ ਕਿੱਥੇ ਧੱਕੇ ਕਰਦੇ ਆ। ਆਹ ਨਵੀਂ ਤਾਜ਼ੀ ਘਟਨਾ ਢਢੋਲੀ ਕਲਾਂ ਦੀ ਆ। ਉੱਥੇ ਇੱਕ ਪੱਤਰਕਾਰ ਰੌਲਾ ਪਾਈ ਜਾਂਦਾ ਵੀ ਨਿਹੰਗਾਂ ਸਿੰਘਾਂ ਨੂੰ ਕਿਹਨੇ ਹੱਕ ਦਿੱਤਾ? ਆਹ ਸੰਗਤਾਂ ਖੜੀਆਂ ਆਏ ਆ ਰਹੇ ਨੇ ਸਾਰੇ ਪਰਿਵਾਰ, ਜੇ ਸਾਡੇ ਕੋਲੇ ਇਹ ਲੈ ਕੇ ਆਉਂਦੇ ਨੇ, ਫਰਿਆਦ ਕਰਦੇ ਤਾਂ ਅਸੀਂ ਇਹਨਾਂ ਦੇ ਮਸਲੇ ਹੱਲ ਕਰਦੇ ਹਾਂ। ਅਸੀਂ ਕੋਈ ਮਾੜਾ ਕੰਮ ਤਾਂ ਨਹੀਂ ਕਰਦੇ ਜੇ ਕਿਸੇ ਦੀ ਧੀ ਵਸਾਉਂਦੇ ਹਾਂ ਅਸੀਂ।
ਠੀਕ ਹੈ ਜੀ।
ਬਾਕੀ ਪ੍ਰਸ਼ਾਸਨ ਵੀ, ਅਸੀਂ ਪ੍ਰਸ਼ਾਸਨ ਦਾ ਵੀ ਸਾਥ ਲੈਂਦੇ ਹਾਂ ਨਾਲ। ਕਈ ਕਹਿੰਦੇ ਉਹ ਇੱਕ ਪੱਤਰਕਾਰ ਨਹੀਂ ਬੋਲੀ ਜਾਂਦੀ ਵੀ ਪ੍ਰਸ਼ਾਸਨ ਕਰਦਾ ਸਾਰਾ ਕੁਝ। ਜੇ ਪ੍ਰਸ਼ਾਸਨ ਨਹੀਂ ਸੁਣਦਾ ਤਾਂ ਸਾਡੇ ਕੋਲੇ ਆਉਂਦੇ ਆ। ਜਿਹੜੀ ਉਹ ਧੀ ਅਸੀਂ ਵਸਾਈ ਆ, ਜਾ ਕੇ ਉੱਥੇ ਸਾਰੇ ਨਗਰ ਪੰਚਾਇਤ ਦੇ ਨਾਲ ਬਿਠਾਈ ਆ। ਉੱਥੇ ਜਾ ਕੇ ਜਿਹੜੇ ਇਹ ਰੌਲਾ ਪਾਉਂਦੇ ਨੇ ਨਾ ਵੀ ਇਹਨਾਂ ਨੇ ਧੱਕਾ ਕਰਤਾ, ਇਹਨਾਂ ਨੇ ਫਲਾਣੇ ਨੂੰ ਮਾਰਤਾ, ਮਾਈ ਨੂੰ ਕਰਤਾ, ਉਹ ਮਾਈ ਤਾਂ ਇਹਨਾਂ ਨੇ ਧੁੱਪੇ ਬਿਠਾ ਕੇ ਰੱਖੀ ਆ ਦੂਜਿਆਂ ਬੰਦਿਆਂ ਨੇ, ਜਿਨ੍ਹਾਂ ਦੀ ਮਾਤਾ ਆ ਗਈ। ਮੈਂ ਤਾਂ ਉਹਨਾਂ ਨੂੰ ਇੱਥੇ ਤੱਕ ਕਹਿਤਾ ਸੀ, ਜਾ ਕੇ ਪੰਚਾਇਤ ਨੂੰ ਪੁੱਛ ਲਓ ਜਾ ਕੇ ਤੁਸੀਂ ਵੀ ਮਾਤਾ ਨੂੰ ਅਸੀਂ ਨਾਲ ਬਿਠਾਵਾਂਗੇ ਉਹ ਕੁੜੀ ਦੇ।
ਵੀ ਆ ਜਲ ਪਾਣੀ ਜਿਹੜੀ ਉਹ ਕੁੜੀ ਆ ਉਹ ਆ ਜਲ ਪਾਣੀ ਛਕਾਊ ਮਾਤਾ ਨੂੰ, ਸਾਰਾ ਕੁਝ ਇਹਨੂੰ ਸਾਂਭਣਗੇ। ਫਿਰ ਇਹ ਤਾਂ ਇਹਦਾ ਸਾਰਾ ਲਾਲਚ ਆ ਰਿਹਾ ਇਹਨਾਂ ਦੇ ਮਨਾਂ ਦੇ ਵਿੱਚ ਵੀ ਸਾਰਾ ਜ਼ਮੀਨ ਦਾ ਤੇ ਕੋਠੀ ਦਾ ਰੌਲਾ। ਜਿਹੜਾ ਉੱਥੇ ਮਸਲਾ ਨਾ, ਉਹ ਜਿਹੜੀ ਬੀਬੀ ਉੱਥੇ ਬਿਠਾਈ ਆ ਅਸੀਂ ਨੇ, ਉਹਦੇ ਘਰ ਵਾਲੇ ਦੇ ਨਾਂ ਜ਼ਮੀਨ ਆ। ਜਦ ਕੋਰਟ ਨੇ ਕਹਿਤਾ ਵੀ ਜਿਹੜਾ ਬੰਦਾ ਉਹਦਾ ਹੱਕ ਆ, ਉਹਦੇ ਜਨਾਨੀ ਦਾ ਹੀ ਹੱਕ ਆ। ਹੁਣ ਜਿੰਨਾ ਚਿਰ ਕੋਰਟ ਕੋਈ ਫੈਸਲਾ ਨਹੀਂ ਦਿੰਦਾ ਓਨਾ ਚਿਰ ਉਹਨੇ ਵੀ ਕਿਹਾ ਬੀਬੀ ਨੇ, ਉਹਦੇ ਭਰਾ ਨੇ ਵੀ ਕਿਹਾ ਵੀ ਉਹਨਾਂ ਜੇ ਕੋਰਟ ਕਹੂਗੀ ਵੀ ਦੂਜਿਆਂ ਦੇ ਹੱਕ 'ਚ ਹੋਊਗੀ ਤਾਂ ਅਸੀਂ ਛੱਡ ਦਾਂਗੇ। ਫਿਰ ਉਹਨਾਂ ਨੂੰ ਮੰਨਣੀ ਚਾਹੀਦੀ, ਧੱਕਾ ਨਹੀਂ ਕਰਨਾ ਚਾਹੀਦਾ। ਬਾਕੀ ਪੰਚਾਇਤ ਤੋਂ ਜਾ ਕੇ ਉਹ ਸਲਾਹ ਕਰਨ ਵੀ ਕੀ ਗੱਲਬਾਤ। ਪੰਚਾਇਤ ਦੀ ਕਿਸੇ ਦੀ ਇੰਟਰਵਿਊ ਲਈ ਆ ਉਹਨਾਂ ਨੇ ਕਿਸੇ ਬੰਦੇ ਦੀ? ਆਪਦੇ ਬੰਦਿਆਂ ਦੀ ਇੰਟਰਵਿਊ ਲੈ ਲਿਆ ਜੀ, ਧੱਕਾ ਕਰਤਾ ਜੀ, ਫਲਾਨਾ ਕਰਤਾ। ਇੱਕ ਆ ਮੇਰੀ ਆਈ ਆ ਖੁੰਡੀ ਵਾਲੀ, ਉਹ ਕਹਿੰਦੇ ਖੁੰਡੀ ਮਾਰੀ ਆ। ਉਹ ਖੁੰਡੀ ਜਿਹੜਾ ਫੌਜੀ ਸੀ ਨਾ ਮੇਰੀ ਫੜ ਕੇ ਉਹ ਦੂਜੇ ਕੁੜੀ ਦੇ ਭਾਈ ਦੇ ਮਾਰਦਾ ਸੀ, ਤਾਂ ਉਹਨੂੰ ਪਰੇ ਕਰਿਆ ਸੀ ਨੇ। ਸਪਸ਼ਟੀਕਰਨ ਦਿੰਦੇ ਆ ਸੀ ਇਸ ਗੱਲ ਦਾ, ਝੂਠ ਨਹੀਂ ਬੋਲਣਾ ਤੇ ਜਿਹੜਾ ਕੋਈ ਪੱਤਰਕਾਰ ਆ ਸੱਚਾ ਸੁੱਚਾ ਹੋ ਕੇ ਬਿਆਨ ਦੇਣ, ਸੱਚ ਦਾ ਪੱਖ ਰੱਖਣ ਤਾਂ ਹੀ ਫਾਇਦਾ।
ਕਿਹੜੇ ਪੱਤਰਕਾਰ ਨੇ ਜੀ ਉਹ?
ਉਹ ਕੁੜੀ ਆਖਣੀ ਗਗਨ ਆ ਉਹਦਾ ਨਾਂ ਖਨੀ ਸਿੱਧੂ। ਉਹਦਾ ਪਹਿਲਾਂ ਵੀ ਕਹਿੰਦੇ ਇੱਕ ਦੋ ਥਾਵੇਂ ਮਸਲਾ ਇਹ ਹੋਇਆ, ਉਹਦੇ ਤੇ ਪਰਚੇ ਪੁਰਚੇ ਵੀ ਹੋਏ ਹੋਏ ਨੇ।
ਨਹੀਂ, ਫਿਰ ਉਹ ਤੁਹਾਡੇ ਕੋਲ ਆਏ ਨਹੀਂ ਜੀ ਮਿਲਣ ਤੁਹਾਨੂੰ ਉਹ?
ਸਾਡੇ ਕੋਲੇ ਮਿਲਣ ਨਹੀਂ ਆਏ, ਕਹਿੰਦੀ ਡਿਬੇਟ ਮੈਂ ਵੀ ਸਾਡੇ ਨਾਲ ਬਹਿ ਕੇ ਡਿਬੇਟ ਕਰ ਲਓ ਜਿਹਨੇ ਕਰਨੀ ਆ। ਸੱਚ ਦੀ ਗੱਲ ਤੇ ਤੁਰਦੇ ਆ, ਕਰਦੇ ਰਹਾਂਗੇ, ਸੱਚ ਦੇ ਤੁਰਾਂਗੇ, ਧੀਆਂ ਦੇ ਘਰ ਵਸਾਉਂਦੇ ਰਹਾਂਗੇ।
ਹਾਂਜੀ ਮਾਤਾ ਜੀ, ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤੇ ਉਸ ਬੀਬੀ ਨੂੰ ਪਤਾ ਕਿਹੜੀ ਸਾਡੇ ਖਿਲਾਫ ਪਾ ਰਹੀ ਆ ਵੀ ਨਿਹੰਗਾ ਸਿੰਘਾਂ ਨੂੰ ਕਿਹਨੇ ਅਥਾਰਟੀ ਦੇਤੀ, ਵੀ ਨਿਹੰਗਾ ਸਿੰਘਾਂ ਨੂੰ ਕਿਹਨੇ ਅਥਾਰਟੀ ਦੇਤੀ ਕਿ ਨਿਹੰਗ ਸਿੰਘ ਆਣ ਕੇ ਜਿਹੜੇ ਫੈਸਲੇ ਕਰਾਉਣ। ਪਹਿਲਾ ਸਵਾਲ ਤੇ ਮੈਂ ਇਹ ਕਰਦੀ ਆ ਕਿ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀ, ਉਦੋਂ ਸਿੰਘ ਵੀ ਧੀਆਂ ਵਸਾ ਕੇ ਆਉਂਦੇ ਸੀ, ਬਿਠਾ ਕੇ ਆਉਂਦੇ ਤੇ ਸੱਤ ਪੀੜ੍ਹੀਆਂ ਤੱਕ ਖੌਫ ਹੁੰਦਾ ਸੀ, ਧੀਆਂ ਉੱਜੜਦੀਆਂ ਨਹੀਂ, ਵਸਦੀਆਂ ਸੀ। ਚਲੋ ਜੇ ਇਹ ਮੁੱਦਾ ਅਸੀਂ ਜਥੇਬੰਦੀਆਂ ਨੇ ਚੱਕਿਆ ਸੀ ਰਲ ਕੇ ਵੀ ਅਸੀਂ ਜਿੱਥੀਆਂ ਜਿੰਨੇ ਧੀਆਂ ਦੁਖੀ ਆ ਵੀ ਸਾਡੇ ਕੋਲ ਆਓ, ਵੀ ਅਸੀਂ ਖੜਦੇ ਸੱਚ ਨਾਲ। ਪਹਿਲਾਂ ਦੋਨਾਂ ਤਰ੍ਹਾਂ ਦੀ ਪੱਖਾਂ ਦੀ ਸੁਣੀਦੀ ਆ, ਉਧਰ ਵੀ ਸੁਣੀਦੀ, ਇੱਧਰ ਵੀ ਸੁਣੀਦੀ। ਦੂਜੇ ਨੰਬਰ ਤੇ ਅਸੀਂ ਪਿੰਡ ਦੇ ਵਿੱਚ ਇਨਕੁਆਰੀ ਕਰਕੇ ਫੇਰ ਅਸੀਂ ਜਿਹੜਾ ਵਾ ਉਹਦਾ ਪੱਖ ਲਿਆ ਜਾਂਦਾ ਜਿਹੜਾ ਸੱਚਾ ਬੰਦਾ ਵਾ। ਪਹਿਲੇ ਨੰਬਰ ਤੇ ਜਦੋਂ ਉਹ ਬੋਲ ਰਹੀ ਆ ਵੀ ਕਿਆ ਉਹਨਾਂ ਦੇ ਵੀ ਨਿਹੰਗਾ ਸਿੰਘਾਂ ਨੂੰ ਕਿਹਨੇ ਅਥਾਰਟੀ ਦਿੱਤੀ, ਮੈਂ ਉਹਨਾਂ ਨੂੰ ਇਹ ਸਵਾਲ ਕਰਦੀ ਮੈਡਮ ਨੂੰ ਵੀ ਤੈਨੂੰ ਕਿਹਨੇ ਅਥਾਰਟੀ ਦੇਤੀ, ਤੂੰ ਨਿਹੰਗਾ ਸਿੰਘਾਂ ਬਾਰੇ ਪੁੱਠਾ ਬੋਲਦੀ ਆ, ਹਨਾ ਜੀ? ਪਹਿਲੇ ਨੰਬਰ ਤੇ ਜਦੋਂ ਦਿੱਲੀ ਮੋਰਚਾ ਲੱਗਾ ਸੀ, ਚੰਡੀਗੜ੍ਹ ਕੌਮੀ ਇਨਸਾਫ ਮੋਰਚਾ ਲੱਗਾ ਸੀ, ਉਦੋਂ ਸਾਨੂੰ ਕਿਹਨੇ ਅਥਾਰਟੀ, ਉਦੋਂ ਤੁਸੀਂ ਉਹ ਦਿੱਤੀ ਸੀ? ਉਦੋਂ ਤੇ ਕਹਿੰਦੇ ਇੱਕ ਚੰਡੀਗੜ੍ਹ ਕੌਮੀ ਇਨਸਾਫ ਮੋਰਚੇ ਤੇ ਸਾਡੇ ਨਾਲ ਧੱਕਾ ਹੁੰਦਾ ਵੀ ਨਿਹੰਗ ਸਿੰਘਾਂ ਨੂੰ ਫੌਜਾਂ ਨੂੰ ਬੇਨਤੀ ਕੀਤੀ ਜਾਂਦੀ ਵੀ ਸਾਡੇ ਨਾਲ ਅੱਗੇ ਆ ਕੇ ਮੂਹਰੇ ਲੱਗਣ। ਹੈ ਜਦੋਂ ਅਸੀਂ ਆਹ ਬੇੜਾ ਚੱਕਿਆ ਧੀਆਂ ਵਸਾਉਣ ਵਾਲਾ, ਹੁਣ ਸਾਡੇ ਜਿਹੜੇ ਖਿਲਾਫ ਵੀਡੀਓ ਪਾਈਆਂ ਜਾਂਦੀਆਂ, ਖਿਲਾਫ ਬੋਲਿਆ ਜਾਂਦਾ।
ਉਦੋਂ ਚੰਗੇ ਸੀ ਜੀ।
ਹਾਂਜੀ, ਉਹੀ ਤੇ ਕਹੀ ਵੀ ਹੁਣ ਸਾਡੇ ਖਿਲਾਫ ਬੋਲਿਆ ਜਾਂਦਾ, ਅਸੀਂ ਖੜੇ ਹੱਕ ਸੱਚ ਤੇ। ਹੁਣ ਇਸ ਬੀਬੀ ਨੂੰ ਮੈਂ ਸਵਾਲ ਕਰਦੀ ਵੀ ਇੱਕ ਜਿਹੜਾ ਮੁੱਦਾ ਸਾਡੇ ਕੋਲ ਆਇਆ ਵਾ, ਇੱਕ 8 ਸਾਲ ਦੀ ਬੱਚੀ ਆ, ਇੱਕ 8 ਸਾਲ ਦੀ ਬੱਚੀ ਦਾ ਬਲਾਤਕਾਰ ਹੋਇਆ, ਉਹਨਾਂ ਦੇ ਪਰਚੇ ਕਿਉਂ ਨਹੀਂ ਹੋ ਰਹੇ? ਉਹਨਾਂ ਬਾਰੇ ਇਹਨਾਂ ਦੀਆਂ ਇੰਟਰਵਿਊ ਵਾਲੇ ਕੈਮਰੇ ਕਿੱਥੇ ਜਾਂਦੇ? ਉਹਨਾਂ ਬਾਰੇ ਕਿਉਂ ਨਹੀਂ ਪੱਖ ਲੈਣ ਜਾਇਆ ਜਾਂਦਾ? ਉਹਨਾਂ ਦੇ ਮਾਂ ਪਿਓ ਦੇ ਘਰੇ ਕਿਉਂ ਨਹੀਂ ਜਾਇਆ ਵੀ ਤੁਹਾਡੀ ਧੀ ਨਾਲ ਕਿੰਨਾ ਬਲਾਤਕਾਰ ਹੋਇਆ, ਕੀ ਕਾਰਨ ਆ, ਉਹਨੂੰ ਕਿਉਂ ਨਹੀਂ ਪੁਲਿਸ ਨੇ ਅਰੈਸਟ ਕੀਤਾ? ਇੱਕ 13 ਸਾਲ ਦੀ ਬੱਚੀ ਦਾ ਬਲਾਤਕਾਰ ਹੋਇਆ ਤੇ ਮੈਂ ਉਹਨਾਂ ਦੇ ਪਾਪਾ ਦੇ ਦਿਖਾਣੀ ਆ।
ਨਾ, ਸਿੱਧੂ, ਗਗਨ ਸਿੱਧੂ, ਜਿਹੜੀ ਗਗਨ ਸਿੱਧੂ ਉਹ ਪਾ ਰਹੀ ਆ ਸਾਡੇ ਖਿਲਾਫ। ਆਹ ਸੁਣੋ ਇਹਦੇ ਪਿਓ ਦੇ ਬਿਆਨ ਮਾੜੇ ਜਿਹੇ।
376 ਦਾ ਜੀ ਰੇਪ ਦਾ।
ਰੇਪ ਦਾ ਪਰਚਾ।
ਗ੍ਰਿਫਤਾਰੀ ਨਹੀਂ ਹੋ ਰਹੀ ਉਹਦੀ। ਪੁਲਿਸ ਫੜਦੀ ਗਏ, ਸਾਨੂੰ ਦੱਸੋ ਕਿੱਥੇ ਆ, ਅਸੀਂ ਜਾ ਕੇ ਫੜਦੇ ਹਾਂ। ਮਾਤਾ ਜੀ।
ਇੰਨੀਆਂ ਸਾਡੇ ਕੋਲ ਵੀਡੀਓ ਅਸੀਂ ਦਿਖਾ ਨਹੀਂ ਸਕਦੇ, ਜਿਹੜੇ ਸਾਡੇ ਕੋਲ ਜਿਹੜੇ ਸਬੂਤ ਪਹੁੰਚ ਰਹੇ ਆ। ਮੈਂ ਇਸ ਬੀਬੀ ਨੂੰ ਕਹਿਣਾ ਚਾਹੁੰਦੀ ਆ ਕਿ ਜੇ ਅਸੀਂ ਇਹ ਬੇੜਾ ਚੱਕਿਆ ਨਾ 100% ਕੱਲ ਹੁਣ ਪਤਾ ਕੀ ਕਹਿਣਾ, ਤੁਹਾਨੂੰ ਦੱਸ ਨਹੀਂ ਸਕਦੀ। 25 ਫੋਨ ਜਿਹੜੇ ਸੀ ਅਸੀਂ ਦੋਨਾਂ ਜੀਆਂ ਨੇ ਜਿਹੜੇ ਨਿੱਕੇ ਨਿੱਕੇ ਮੋਟੇ ਮੋਟੇ ਮਸਲੇ ਸੀ ਨਾ, ਜਿਹੜੀ ਫੋਨਾਂ ਤੇ ਹੱਲ ਕਰਕੇ ਅਸੀਂ ਧੀਆਂ ਜਿਹੜੀਆਂ ਸਹੁਰੇ ਘਰ ਘੱਲੀਆਂ, ਸਹੁਰਿਆਂ ਨੇ ਵੀ ਗੱਲ ਕੀਤੀ, ਕਹਿੰਦੇ ਕੋਈ ਗੱਲ ਨਹੀਂ ਬਾਬਾ ਜੀ, ਤੁਹਾਡੀ ਗੱਲ ਸਿਰ ਮੱਥੇ, ਅਸੀਂ ਤੇ ਕੁੜੀਆਂ ਨੂੰ ਲੈ ਕੇ ਜਾਂਦੇ, ਸਾਡੀ ਗਲਤੀ ਆ।
ਇੱਕ ਦਿਨ ਚ 25।
ਇੱਕ ਦਿਨ ਚ 25 ਵਾਹਿਗੁਰੂ ਜੀ, ਹਰ ਰੋਜ਼ ਦੇ ਤੁਸੀਂ ਦੇਖ ਲਓ, ਹਰ ਰੋਜ਼ ਹੀ ਹੱਲ ਕਰਦੇ ਫੋਨਾਂ ਤੇ ਅਸੀਂ। ਉਧਰੋਂ ਦੀ ਫੋਨ ਕਰਕੇ ਦੋਨਾਂ ਤਰ੍ਹਾਂ ਦੀ ਪੱਖ ਸੁਣ ਕੇ ਕਹੀਦਾ ਵੀ ਤੁਸੀਂ ਆਪਣਾ ਵੀ ਘਰ ਦੇ ਵਿੱਚ ਖੜੋ ਵੀ ਆਪਣਾ ਕੁੜੀਆਂ, ਜੇ ਇਹਨਾਂ ਦੀ ਗਲਤੀ ਤਾਂ ਸਾਨੂੰ ਦੱਸੋ, ਅਸੀਂ ਜ਼ਿੰਮੇਵਾਰੀ ਚੱਕਦੇ ਹਾਂ।
ਦੂਜੀ ਜਿਹੜੇ ਆਹ ਸਾਡੇ ਪੱਤਰਕਾਰ, ਸਾਡੀ ਇੱਕ ਭੈਣ ਹੈ, ਉਹਨੂੰ ਪਹਿਲਾਂ ਪੜਤਾਲ ਕਰ ਲੈਣੀ ਚਾਹੀਦੀ ਹੈ। ਜਿਹੜੀ ਉਹ ਕਹਿ ਰਹੀ ਹੈ ਵੀ ਨਿਹੰਗ ਸਿੰਘਾਂ ਨੂੰ ਕਿਹਨੇ ਖਿਤਾਬ ਦਿੱਤਾ ਹੈ। ਨਿਹੰਗ ਸਿੰਘਾਂ ਨੂੰ ਬੀਬੀ ਤੁਹਾਡੇ ਸਿਰ ਤੇ ਆ ਚੁੰਨੀਆਂ ਨਹੀਂ ਰਹਿਣੀਆਂ ਤੀਆਂ। ਇਹ ਤੁਹਾਡਾ ਇੱਥੇ ਸਭ ਮੁਸਲਮਾਨ ਦੇਸ਼ ਹੁੰਦਾ ਏ, ਜੇ ਸਾਨੂੰ ਨਾ ਖਿਤਾਬ ਦਿੱਤਾ ਹੁੰਦਾ। ਹੁਣ ਤੈਨੂੰ ਦੱਸ ਦਿੰਨੇ ਆ ਵੀ ਸਾਨੂੰ ਕਿਹਨੇ ਖਿਤਾਬ ਦਿੱਤਾ ਹੈ। ਸਾਨੂੰ ਗੁਰੂ ਨਾਨਕ ਦੇਵ ਤੋਂ ਲਾ ਕੇ 10ਵੇਂ ਪਾਤਸ਼ਾਹ ਤੱਕ ਸਾਨੂੰ ਖਿਤਾਬ ਦਿੱਤਾ ਹੈ ਵੀ ਜਦੋਂ ਅੱਤ ਆ ਜੇ ਕਿ ਨਾ ਗਰੀਬ ਗੁਰਬੇ ਤੇ ਜ਼ੁਲਮ ਹੋ ਜੇ, ਤਾਂ ਉਦੋਂ ਫਿਰ ਮੈਂ ਉਦੋਂ ਗਾਹਾਂ ਕੁਝ ਕਹਿ ਨਹੀਂ ਸਕਦਾ। ਤੇ ਉਦੋਂ ਤੁਹਾਨੂੰ ਪਤਾ ਹੀ ਹੈ ਵੀ ਫਿਰ ਉਦੋਂ ਕੀ ਖਾਲਸਾ ਕੀ ਕਰਦਾ ਹੈ। ਇਹ ਖਾਲਸਾ ਮਤਲਬ ਝੱਲ ਨਹੀਂ ਸਕਦਾ। ਇਹ ਲੋਕਾਂ ਦੀਆਂ ਮਤਲਬ ਇੰਨੀਆਂ ਫਰਿਆਦਾਂ ਸਾਡੇ ਕੋਲੇ, ਅਸੀਂ ਕੋਈ ਊਂ ਨਹੀਂ ਆਉਂਦੇ, ਆ ਸਾਡੇ ਕੋਲੇ ਐਫੀਡੇਵਿਟ ਲੈ ਕੇ ਆਉਂਦੇ ਨੇ, ਇਹਦੇ ਵਿੱਚ ਸਰਕਾਰੀ ਵਕੀਲਾਂ ਦੀਆਂ ਮੋਹਰਾਂ ਲੱਗੀਆਂ ਹੋਈਆਂ ਨੇ।
ਐਫੀਡੇਵਿਟ ਲੈਂਦੇ ਹੋ ਜੀ ਸਾਰਿਆਂ ਤੋਂ?
ਆਹ ਦੇਖੋ, ਆਹ ਲੈਨੇ ਅਸੀਂ, ਇਹਦੇ ਵਿੱਚ ਸਟਾਮ ਲੱਗਿਆ ਹੋਇਆ, ਅਗਲੇ ਦਾ ਆਧਾਰ ਕਾਰਡ ਲੱਗਿਆ ਹੋਇਆ ਹੈ। ਅਸੀਂ ਅਗਲੇ ਕੋਲੇ ਨਹੀਂ ਜਾਂਦੇ, ਅਗਲੇ ਸਾਡੇ ਕੋਲੇ ਚੱਲ ਕੇ ਆਉਂਦੇ ਨੇ। ਜੇ ਅਸੀਂ ਦੁੱਖ ਨਿਵਾਰਦੇ ਹਾਂ ਤਾਂ ਚੱਲ ਕੇ ਆਉਂਦੇ ਨੇ। ਅਸੀਂ ਇੱਥੇ ਦੇ ਪ੍ਰਸ਼ਾਸਨ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ, ਡੀਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਆਹ ਧੀਆਂ ਭੈਣਾਂ ਕੰਨੀ ਦੇਖੋ, ਕੱਲੇ ਰੁਪਈਏ ਲੈ ਕੇ ਨਾ ਮਤਲਬ ਉਹ ਕਰਿਆ ਕਰਨ, ਤਾਂ ਇੱਕ ਪੱਖ 'ਚ ਨਾ ਖੜਨ ਦੀ ਲੋੜ। ਤਾਂ ਅਸੀਂ ਜਾਂਚ ਪੜਤਾਲ ਕਰਕੇ ਉੱਥੇ ਦੇ ਸਰਪੰਚਾਂ ਨੂੰ, ਦੋਏ ਸਰਪੰਚਾਂ ਨੂੰ ਇਤਲਾਹ ਕਰਕੇ, ਮੈਂਬਰਾਂ ਨੂੰ ਇਤਲਾਹ ਕਰਕੇ, ਅਸੀਂ ਫੇਰ ਪੂਰੀ ਪੜਤਾਲ ਕਰਕੇ ਫੇਰ ਜਾ ਕੇ ਅਸੀਂ ਉੱਥੇ ਗੱਲ ਕਰਦੇ ਹਾਂ। ਇਹ ਪਹਿਲਾਂ ਛਾਣਬੀਣ ਕਰਿਆ ਕਰੋ ਵੀ ਇੱਥੇ ਹੈ ਕੀ ਹੈ। ਪਰ ਤੁਸੀਂ ਅੰਨ੍ਹੇ ਥੇ ਤੁਸੀਂ ਕਹਿੰਦੇ ਹੋ ਨਿਹੰਗਾਂ ਸਿੰਘਾਂ ਨੂੰ ਕਿਹਨੇ ਖਿਤਾਬ ਦਿੱਤਾ? ਇਹ ਖਿਤਾਬ ਉਦੋਂ ਦਿੱਤਾ ਜਾਂਦਾ ਹੈ ਜਦੋਂ ਜ਼ੁਲਮ ਦੀ ਅੱਤ ਆ ਜਾਂਦੀ ਹੈ। ਮਨਿੰਦਰ ਸਿੱਧੂ ਨਾਲ ਉਦੋਂ ਵੀ ਪਰਚਿਆਂ ਤੱਕ ਗੱਲ ਗਈ ਹੈ। ਬੀਬੀ, ਇਸ ਗੱਲ ਨੂੰ ਕਹਿੰਦਾ ਪਹਿਲਾਂ ਪੜਤਾਲ ਜਾਂਚ ਕਰਕੇ ਫੇਰ ਗੱਲ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਰਬਾਂ ਖਰਬਾਂ taranadal, ਅਸੀਂ ਚੰਡੀਗੜ੍ਹ ਮੋਹਾਲੀ ਤੋਂ ਬੋਲਦੇ ਹਾਂ ਜੀ। ਬਾਬਾ ਰਾਜਾ ਰਾਜ ਸਿੰਘ, ਬਾਬਾ shersingh ਜਥੇਦਾਰ, ਬਾਬਾ ਚੜ੍ਹਤ ਸਿੰਘ ਮੁਖੀ ਦਲ ਪੰਥ ਦਾ। ਅਸੀਂ ਧੀਆਂ ਵਸਾਉਂਦੇ ਹਾਂ ਜੀ। ਸਾਨੂੰ ਧੀਆਂ ਵਸਾਉਂਦਿਆਂ ਨੂੰ ਵੀ ਲੋਕ ਮਾੜਾ ਦੱਸਦੇ ਨੇ। ਅਸੀਂ ਕਿਹੜਾ ਪਿੰਡ ਸੀ? ਢੋਲੀ? ਨਹੀਂ ਨਹੀਂ, ਢੰਡੋਲੀ। ਢੰਡੋਲੀ ਗਏ ਜੀ ਅਸੀਂ। ਉਹ ਕੁੜੀ ਸਾਡੇ ਕੋਲ ਆਈ ਮਸਲਾ ਲੈ ਕੇ। ਅਸੀਂ ਮੈਂਬਰਾਂ ਪੰਚਾਇਤਾਂ ਨੂੰ ਪੁੱਛਿਆ ਜਾ ਕੇ ਅਸੀਂ ਕਿਹਦਾ ਹੱਕ ਆ, ਉਹ ਕਹਿਣਗੇ ਕੁੜੀ ਦੇ ਹੱਕ 'ਚ ਬੋਲੇ, ਜ਼ਮੀਨ ਵੀ ਕੁੜੀ ਦੇ ਹੱਕ 'ਚ ਹੈ। ਤੇ ਉਹਨਾਂ ਨੇ ਧੱਕਾ ਕੀਤਾ, ਤਾਲੇ ਤੋੜੇ ਉਸ ਕੁੜੀ ਨੇ। ਸਾਡਾ ਨਿਹੰਗ ਸਿੰਘ ਇੱਕ ਨਹੀਂ ਨੇੜੇ ਲੱਗਿਆ, ਦੂਰ ਖੜੇ ਰਹੇ। ਉਹ ਬੀਬੀ ਜਿਹੜੀ ਮਾਤਾ ਕੱਢੀ ਆ ਉਹਨਾਂ ਨੇ, ਉਹ ਕੁੜੀ ਨੇ, ਨੂੰਹ ਨੇ ਕੱਢੀ ਆ, ਜਿਹੜਾ ਉਹ ਮੁੰਡਾ ਹੈ ਫੌਜੀ ਹੈ, ਇਹਨਾਂ ਨੇ ਧੱਕੋ ਧੱਕੀ ਨਾਲ ਉਹਨੂੰ ਲੀਲ ਪਏ ਨੇ। 80-85 ਸਾਲ ਦੀ ਬੁੜੀ, ਜੇ ਆਪਾਂ ਹੱਥ ਲਾਵਾਂਗੇ ਉਹਨੂੰ ਧੱਕੇ ਨਾਲ ਲੀਲ ਪੈ ਜਾਂਦੇ ਨੇ ਉਮਰ ਦੇ ਹਿਸਾਬ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਦੇਖੋ,
ਕੀ ਹੈ ਮਾਤਾ ਜੀ?
ਇਹਦੀ ਵੀਡੀਓ ਮੇਨ ਮੇਨ ਦਿਖਾ ਰਹੀ ਆ, ਪੂਰੀ ਨਹੀਂ ਦਿਖਾ ਰਹੀ ਵੀ ਜਥੇਦਾਰ ਕੋਲ ਖੁੰਡੀ ਫੜ ਰਿਹਾ ਸੀ ਉਹ। ਆ ਦੇਖੋ ਕਿੰਨਾ ਝੂਠ ਆ। ਦੇਖੋ ਆ ਚੰਗੀ ਭਲੀ ਬੀਬੀ ਜਿਹੜੀ ਕੁਰਸੀ ਤੇ ਬਾਹਰ ਬੈਠੀ ਸੀ, ਚੰਗੀ ਭਲੀ ਉੱਠ ਕੇ ਜਾ ਕੇ ਉੱਥੇ ਹਸਪਤਾਲ ਦਾਖਲ ਹੋ ਗਈ ਆ। ਆ ਦੇਖੋ ਕਿੰਨਾ ਝੂਠ ਆ, ਕਿੰਨਾ ਉਹ ਕਰਿਆ ਜਾਂਦਾ ਪਿਆ। ਆ ਦੇਖ, ਆ ਜਿਹੜੀ ਵੀਡੀਓ ਨਾ ਮੇਨ ਰੱਖ ਦਿੱਤੀ ਆ, ਕਿਉਂਕਿ ਉਹਦੇ ਜਥੇਦਾਰ ਜਿਹੜੀ ਇਹ ਖੁੰਡੀ ਆਪਣਾ ਉਹ ਪਾਸੇ ਕਰ ਰਿਹਾ ਸੀ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਗਗਨ ਸਿੱਧੂ ਨੂੰ ਹੁਣ ਮੈਂ ਇਹ ਵਿਚਾਰ ਰੱਖਦੀ ਆ ਵੀ ਉਦਣ ਤੂੰ ਸੁੱਤੀ ਸੀ ਜਿੱਦਣ ਸਾਡੇ ਕੌਮੀ ਇਨਸਾਫ ਮੋਰਚੇ ਤੇ ਅਸੀਂ ਘੋੜੇ ਲਾਏ ਸੀ, ਜਿੱਦਣ ਸਾਡੇ ਜੈਂਟਸ ਪੁਲਿਸ ਗਾਰਦਾਂ ਦੀ ਗਾਰਦਾਂ ਚੜ੍ਹ ਕੇ ਆ ਗਈ ਸੀ। 3 ਸਾਲ ਦੀ ਬੱਚੀ ਜਿਹਨੂੰ ਰਫਲਾਂ ਦੇ ਫੱਟ ਮਾਰ ਕੇ ਗਈ ਜੈਂਟਸ ਪੁਲਿਸ, 70 ਸਾਲ ਦੀ ਸੱਸ ਸੀ ਮੇਰੀ ਸ਼ੂਗਰ ਦੀ ਮਰੀਜ਼ ਜਿਹਦੇ ਲੱਫੜ ਮਾਰ ਕੇ ਗਈ। ਉਸ ਵਕਤ ਇਹਦੀ ਇੰਟਰਵਿਊ ਵਾਲੀ ਉਸ ਵਕਤ ਕਿਉਂ ਨਹੀਂ ਇਹਨੇ ਸੱਚ ਸਾਹਮਣੇ ਲਿਆਂਦਾ? ਜਿਸ ਵਕਤ ਉਹਨੇ ਸੀ ਮੁੱਦਾ ਚੱਕਿਆ, ਹੁਣ ਸਾਡੇ ਖਿਲਾਫ ਤੇ ਮਗਰੋਂ ਚੱਲ ਕੇ ਵੀਡੀਓ ਧੱਕੇ ਨਾਲ ਚੱਲ ਕੇ ਉਹਨਾਂ ਦੇ ਬਿਆਨ ਲੈ ਲੈ ਕੇ ਝੂਠਾ ਜਿਹੜਾ ਲੋਕਾਂ ਦੇ ਸਾਹਮਣੇ ਰੱਖ ਰਹੀ ਵੀ ਬਜ਼ੁਰਗ 80 ਸਾਲ ਦੀ ਬਜ਼ੁਰਗ ਜਿਨ੍ਹਾਂ ਨਾਲ ਨਜਾਇਜ਼ ਕਰੀ ਕੁੱਟਮਾਰ ਕੀਤੀ ਆ, ਵੀ ਉਹ ਤੇ ਸਾਰੇ ਦੇ ਸਾਹਮਣੇ ਸੱਚ ਆ ਰਿਹਾ। ਨਾਲੇ ਅਸੀਂ ਤੇ ਸਮਝੌਤਾ ਕਰਨ ਗਏ ਸੀ, ਉਹਦਾ ਪੈਸੇ ਤੇ ਗਲਤੀ ਉਹਨਾਂ ਦੀ, ਉਹਨਾਂ ਦਾ ਸਵਾਲ ਬਣਦਾ ਵੀ ਤੁਹਾਡਾ ਕਾਰਨ ਕੀ ਆ ਸਪਰੇਅ ਰੱਖਣ ਦਾ ਘਰ ਦੇ ਵਿੱਚ। ਜਦੋਂ ਕਹਿ ਰਹੇ ਕਿ ਸਪਰੇਅ ਪੀ ਕੇ ਇੱਕ ਮੇਰਾ ਭਰਾ ਮਰਿਆ, ਉਸ ਤੋਂ ਬਾਅਦ ਨਨਾਣ ਜਿਹੜੀ ਡਰਾਮਾ ਕਰਦੀ ਪਈ ਵੀ ਮੈਂ ਵੀ ਸਪਰੇਅ ਪੀ ਲੂੰਗੀ, ਪਰ ਆਪਣੀ ਜਿਹੜੀ ਭਰਜਾਈ ਉਹ ਘਰ ਦੇ ਵਿੱਚ ਨਹੀਂ ਵੜਨ ਦੇਣੀ। ਉਹ ਬਜ਼ੁਰਗ ਜਿਹੜੀ ਬੈਠੀ ਸੀ ਬਾਹਰ ਧੁੱਪੇ ਬੈਠੀ ਸੀ, ਉਹ ਆਟੋਮੈਟਿਕ ਉਹਨੇ ਆਪ ਕੁਰਸੀ ਨੂੰ ਧੱਕਾ ਮਾਰਿਆ। ਉਹਨਾਂ ਦਾ ਚਲਾਕੀ ਦੇਖੋ ਉਹਨਾਂ ਦੀ ਵੀਡੀਓ ਬਣਾਉਣ ਦੀ। ਹੁਣ ਜਦੋਂ ਜਿੰਦਰੇ ਵੀ ਫਿਰ ਪਤਾ ਕਿਸ ਤਰ੍ਹਾਂ ਲੱਗੇ, ਇੱਕ ਤੇ ਬਾਹਰੋਂ ਜਿੰਦਰੇ ਲੱਗੇ, ਦੂਜਾ ਨੰਬਰ ਅੰਦਰੋਂ ਜਿੰਦਰੇ ਲੱਗੇ, ਦੋਨਾਂ ਪਾਸੋਂ ਜਿੰਦਰੇ ਲਾਏ ਆ। ਕਿਉਂਕਿ ਉਹਦਾ ਜਿਹੜਾ ਫਰਜ਼ ਬਣਦਾ ਸੀ, ਉੱਥੋਂ ਦੀ ਨੂੰਹ ਵਾ, ਉਹਦਾ ਘਰ ਸੀ, ਉਹਦਾ ਆਦਮੀ ਮਰ ਗਿਆ, ਉਹਦਾ ਫਰਜ਼ ਬਣਦਾ ਸੀ ਉਸ ਘਰ ਦੇ ਵਿੱਚ ਬਹਿਣ ਦਾ। ਇਹਨਾਂ ਦਾ ਹੱਕ ਬਣਦਾ ਨਾਲ ਖੜਨ ਦਾ। ਉਲਟਾ ਇਹ ਨਹੀਂ ਕਿ ਸਾਡੀਆਂ ਲੱਤਾਂ ਖਿੱਚਣ ਲੱਗ ਪੈਣ। ਹੁਣ ਅੰਮ੍ਰਿਤਪਾਲ ਸੀ ਜਿਹੜਾ ਡਿਬਰੂਗੜ੍ਹ ਜੇਲ੍ਹ ਤੇ ਵਿੱਚ ਬਿਠਾਇਆ, ਉਹ ਵੀ ਸੱਚ ਤੇ ਖੜਦਾ ਸੀ, ਸੱਚ ਦਾ ਪਹਿਰਾ ਦਿੰਦਾ ਸੀ। ਉੱਥੇ ਵੀ ਇਹਨਾਂ ਵਰਗੇ ਲੋਕਾਂ ਨੇ ਲੱਤਾਂ ਖਿੱਚ ਖਿੱਚ ਕੇ ਪਿੱਛੇ ਕਰੇ। ਮੈਂ ਇਹਨਾਂ ਨੂੰ ਸਵਾਲ ਕਰਦੀ ਆ ਵੀ ਤੁਸੀਂ ਨਹੀਂ ਚਾਹੁੰਦੇ ਸਾਡਾ ਪੰਜਾਬ ਸੁਧਰੇ, ਤੁਸੀਂ ਨਹੀਂ ਚਾਹੁੰਦੇ ਕਿ ਜਿਹੜੇ ਬਲਾਤਕਾਰ ਕਰਦੇ ਉਹਨਾਂ ਨੂੰ ਸਜ਼ਾ ਹੋਵੇ। ਜੇ ਤੁਸੀਂ ਨਹੀਂ ਚਾਹੁੰਦੇ ਨਾ, ਤਾਂ ਹੀ ਤੁਸੀਂ ਜਿਹੜੇ ਮੁੱਦੇ ਜਿਹੜੇ ਨੇ ਨਜਾਇਜ਼ ਚੱਕ ਰਹੇ। ਜੇ ਤੁਸੀਂ ਚਾਹੁੰਦੇ ਸਗੋਂ ਸਾਡਾ ਸਾਥ ਦਿਓ। ਜਿਹੜੇ SHO ਆ, ਪਹਿਲਾਂ ਮੈਨੂੰ ਕਮਿਸ਼ਨ ਆ, ਜਿਹੜੀਆਂ ਮੈਡਮਾਂ ਵਾ, ਉਹਨਾਂ ਨੂੰ ਵੀ ਮੇਰੀ ਰਿਕਵੈਸਟ ਆ ਕਿ ਜਿਹੜਾ ਨਜਾਇਜ਼ ਧੀਆਂ ਨਾਲ ਧੱਕਾ ਹੁੰਦਾ, ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਬਾਹਰ ਨਿਕਲ ਕੇ ਦੇਖੋ ਕਿਸ ਤਰ੍ਹਾਂ ਹੋ ਰਿਹਾ, ਕਿਸ ਤਰ੍ਹਾਂ ਸਾਡੇ ਕੋਲ ਸੰਗਤਾਂ ਆ ਰਹੀਆਂ। ਜਿਹੜਾ ਸੱਚ ਆ ਉਹ ਦਬਾਇਆ ਜਾਂਦਾ ਪਿਆ, ਜਿਹੜਾ ਝੂਠਾ ਬੰਦਾ ਉਹਨਾਂ ਤੇ ਨਜਾਇਜ਼ ਜਿਹੜੇ ਪਰਚੇ ਕਰਕੇ ਛੱਡਿਆ ਜਾਂਦਾ ਜਿਹੜਾ ਸੱਚੇ ਬੰਦੇ। ਗਗਨ ਸਿੱਧੂ ਨੂੰ, ਜਿਹੜੀ ਗਗਨ ਸਿੱਧੂ ਸਾਡੇ ਤੇ ਸਵਾਲ ਕਰਦੀ ਆ ਨਾ, ਉਹਨੂੰ ਇਹੋ ਹੀ ਮੁੱਦਾ ਕਿ ਜਿਹੜੇ ਸੱਚੇ ਆ ਨਾ, ਸੱਚ ਲਿਆਇਆ ਕਰ ਸਾਹਮਣੇ। ਜੇ ਤੂੰ ਇੰਨੇ ਹੀ ਸਾਡੇ ਖਿਲਾਫ ਵੀਡੀਓ ਦੇਣੀ ਤਾਂ ਸਾਡੇ ਖਿਲਾਫ ਕੋਈ ਵੀਡੀਓ ਕੱਢ, ਜਿਹੜੀ ਕਹਿ ਰਹੀ ਸਪਰੇਅ ਪਿਆਈ ਇਹਨਾਂ ਨੇ, ਧੱਕੇ ਨਾਲ ਰਲ ਕੇ ਸਪਰੇਅ ਪਿਆਈ ਆ ਇਹਨਾਂ ਨੇ, ਇੱਕ 80 ਸਾਲ ਬਜ਼ੁਰਗ ਤੇ ਹੱਥ ਚੱਕਿਆ। ਤੇਰੇ ਕੋਲ ਕੀ ਸਬੂਤ ਆ ਕਿ ਜਿਹੜਾ ਤੂੰ ਸਾਡੇ ਤੇ ਇਲਜ਼ਾਮ ਲਾ ਰਹੀ ਆ?